ਭੁੱਲ ਕੇ ਵੀ ਮਾਈਕ੍ਰੋਵੇਵ ਦੇ ਵਿੱਚ ਖਾਣਾ ਗਰਮ ਕਰਨ ਦੀ ਇਹ ਗਲਤੀ ਤੁਸੀਂ ਨਾ ਕਰ ਬੈਠਿਓ, ਕਿਉਂਕਿ ਮਾਈਕ੍ਰੋਵੇਵ ਦੇ ਵਿੱਚ ਖਾਣਾ ਗਰਮ ਕਰਨਾ ਤੁਸੀਂ ਆਪਣੀ ਇੱਕ ਗੰਭੀਰ ਬਿਮਾਰੀ ਨੂੰ ਸੱਦਾ ਦੇ ਰਹੇ ਹੋ। ਕੈਂਸਰ ਵਰਗੀ ਨਾਮੁਰਾਦ ਬਿਮਾਰੀ ਜੋ ਕਿ ਅੱਜ ਦੇ ਸਮੇਂ ਦੇ ਵਿੱਚ ਬੇਹੱਦ ਹੀ ਖਤਰਨਾਕ ਪਾਈ ਜਾਂਦੀ ਹੈ। ਤਾਂ ਮਾਈਕ੍ਰੋਵੇਵ ਦੇ ਵਿੱਚ ਖਾਣਾ ਕਿਉਂ ਨਹੀਂ ਗਰਮ ਕਰਨਾ ਚਾਹੀਦਾ, ਪੂਰੀ ਗੱਲਬਾਤ ਕੀ ਹੈਗੀ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ, ਧਿਆਨ ਨਾਲ ਜ਼ਰੂਰ ਸੁਣਿਓ। ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਲੋਕ ਮੰਨਦੇ ਨੇ ਕਿ ਮਾਈਕ੍ਰੋਵੇਵ ਦੇ ਵਿੱਚ ਪਕਾਇਆ ਭੋਜਨ ਨੁਕਸਾਨਦਾਇਕ ਹੁੰਦਾ ਹੈ। ਮਾਈਕ੍ਰੋਵੇਵ ਤੋਂ ਨਿਕਲਣ ਵਾਲਾ ਰੇਡੀਏਸ਼ਨ ਭੋਜਨ ਨੂੰ ਜੋ ਕਿ ਰੇਡੀਓ ਐਕਟਿਵ ਬਣਾ ਸਕਦਾ ਹੈ ਅਤੇ ਕੈਂਸਰ ਵਰਗੀ ਗੰਭੀਰ ਬਿਮਾਰੀ ਦਾ ਕਾਰਨ ਬਣ ਸਕਦਾ ਹੈ। ਵਿਸ਼ਵ ਸਿਹਤ ਸੰਗਠਨ ਅਤੇ ਕੈਂਸਰ ਖੋਜ ਸੰਸਥਾ ਦੇ ਅਨੁਸਾਰ ਇਸ ਗੱਲ ਦਾ ਕੋਈ ਸਬੂਤ ਨਹੀਂ ਹੈ ਕਿ ਮਾਈਕ੍ਰੋਵੇਵ ਦੇ ਵਿੱਚ ਖਾਣਾ ਗਰਮ ਕਰਨ ਦੇ ਨਾਲ ਕੈਂਸਰ ਹੁੰਦਾ ਹੈ। ਮਾਈਕ੍ਰੋਵੇਵ ਦੇ ਦੁਆਰਾ ਨਿਕਲਣ ਵਾਲਾ ਰੇਡੀਏਸ਼ਨ ਸਿਰਫ ਭੋਜਨ ਗਰਮ ਕਰਨ ਦੇ ਲਈ ਹੁੰਦਾ ਹੈ ਅਤੇ ਭੋਜਨ ਰੇਡੀਓ ਐਕਟਿਵ ਨਹੀਂ ਬਣਾਉਂਦਾ। ਹਾਲਾਂਕਿ ਕੁਝ ਗਲਤੀਆਂ ਘਾਤਕ ਹੋ ਸਕਦੀਆਂ ਨੇ। ਤਾਂ ਮਾਈਕ੍ਰੋਵੇਵ ਦੇ ਵਿੱਚ ਹਮੇਸ਼ਾ ਮਾਈਕ੍ਰੋਵੇਵ ਸੇਫ ਕੰਟੇਨਰਾਂ ਦੀ ਵਰਤੋਂ ਕਰੋ। ਗਲਤ ਕੰਟੇਨਰ, ਜਿਵੇਂ ਕਿ ਕੁਝ ਪਲਾਸਟਿਕ ਕੰਟੇਨਰ, ਗਰਮ ਕਰਨ ਦੇ ਉੱਤੇ ਜੋ ਕਿ ਨੁਕਸਾਨਦਾਇਕ ਰਸਾਇਣਿਕ ਛੱਡ ਸਕਦੇ ਨੇ। ਕਦੇ ਵੀ ਐਲੂਮੀਨੀਅਮ ਫੋਇਲ ਜਾਂ ਫਿਰ ਧਾਤ ਦੇ ਕੰਟੇਨਰਾਂ ਨੂੰ ਮਾਈਕ੍ਰੋਵੇਵ ਦੇ ਵਿੱਚ ਨਾ ਪਾਓ। ਪਲਾਸਟਿਕ ਦੇ ਭਾਂਡਿਆਂ ਦੇ ਵਿੱਚ ਭੋਜਨ ਗਰਮ ਕਰਨਾ ਗਰਭਵਤੀ ਔਰਤਾਂ ਦੇ ਲਈ ਖਾਸ ਤੌਰ ਦੇ ਉੱਤੇ ਨੁਕਸਾਨਦਾਇਕ ਹੋ ਸਕਦਾ ਹੈ। ਰਸਾਇਣ ਭੋਜਨ ਦੇ ਵਿੱਚ ਲੀਕ ਹੋ ਸਕਦੇ ਨੇ, ਸਿਹਤ ਦੇ ਉੱਤੇ ਮਾੜੇ ਪ੍ਰਭਾਵ ਪਾ ਸਕਦੇ ਨੇ। ਇਸ ਦੇ ਲਈ ਕੱਚ ਜਾਂ ਫਿਰ ਸਿਰੇਮਿਕ ਡੱਬੇ ਵਧੇਰੇ ਸੁਰੱਖਿਅਤ ਹੋ ਸਕਦੇ ਨੇ। ਤਾਂ ਬਹੁਤ ਸਾਰੇ ਲੋਕ ਸੋਚਦੇ ਨੇ ਕਿ ਮਾਈਕ੍ਰੋਵੇਵ ਦੇ ਵਿੱਚ ਓਵਨ ਕਰਨ ਦੇ ਨਾਲ ਪੌਸ਼ਟਿਕ ਤੱਤ ਨਸ਼ਟ ਹੋ ਜਾਂਦੇ ਨੇ। ਮਾਹਿਰਾਂ ਦਾ ਇਹ ਵੀ ਕਹਿਣਾ ਹੈਗਾ ਕਿ ਪੌਸ਼ਟਿਕ ਤੱਤਾਂ ਦਾ ਨੁਕਸਾਨ ਨਾਰਮਲ ਉਬਾਲਣ ਜਾਂ ਫਿਰ ਚੁੱਲ੍ਹੇ ਦੇ ਉੱਤੇ ਖਾਣਾ ਪਕਾਉਣ ਵਾਂਗ ਹੀ ਹੁੰਦਾ ਹੈ, ਪਰ ਸਹੀ ਸਮੇਂ ਦੇ ਉੱਤੇ ਤਾਪਮਾਨ ਦੇ ਲਈ ਭੋਜਨ ਗਰਮ ਕਰਨ ਦੇ ਨਾਲ ਪੌਸ਼ਟਿਕ ਤੱਤ ਸੁਰੱਖਿਅਤ ਰਹਿੰਦੇ ਨੇ। ਮਾਈਕ੍ਰੋਵੇਵ ਦੇ ਵਿੱਚ ਖਾਣਾ ਗਰਮ ਕਰਨਾ ਨੁਕਸਾਨਦਾਇਕ ਹੋ ਸਕਦਾ ਹੈ। ਇਹ ਨਾ ਸਿਰਫ ਸਵਾਦ ਨੂੰ ਵਿਗਾੜ ਸਕਦਾ ਹੈ, ਸਗੋਂ ਬਲਕਿ ਡੱਬੇ ਜਾਂ ਫਿਰ ਓਵਨ ਨੂੰ ਵੀ ਨੁਕਸਾਨ ਪਹੁੰਚਾ ਸਕਦਾ ਹੈ। ਇਸ ਦੇ ਲਈ ਭੋਜਨ ਨੂੰ ਦੁਬਾਰਾ ਗਰਮ, ਜੋ ਕਿ ਗਰਮ ਕਰਦੇ ਸਮੇਂ ਸਾਵਧਾਨੀ ਵਰਤਣੀ ਬੇਹੱਦ ਜ਼ਰੂਰੀ ਹੈ। ਭੋਜਨ ਗਰਮ ਕਰਨ ਵੇਲੇ ਢੱਕਣ ਨੂੰ ਪੂਰੀ ਤਰ੍ਹਾਂ ਬੰਦ ਨਾ ਕਰੋ। ਇਸ ਨੂੰ ਥੋੜ੍ਹਾ ਜਿਹਾ ਖੁੱਲ੍ਹਾ ਛੱਡਣ ਦੇ ਨਾਲ ਭਾਫ ਬਾਹਰ ਨਿਕਲਦੀ ਹੈ ਅਤੇ ਡੱਬੇ ਨੂੰ ਫਟਣ ਜਾਂ ਫਿਰ ਓਵਰਫਲੋ ਹੋਣ ਤੋਂ ਰੋਕਦੀ ਹੈ। ਆਪਣੇ ਓਵਨ ਨੂੰ ਨਿਯਮਿਤ ਤੌਰ ਦੇ ਉੱਤੇ ਸਾਫ਼ ਕਰਨਾ ਅਤੇ ਸਮੇਂ-ਸਮੇਂ ਦੇ ਉੱਤੇ ਇਸ ਦੀ ਜਾਂਚ ਕਰਵਾਉਣਾ ਬੇਹੱਦ ਮਹੱਤਵਪੂਰਨ ਹੈ। ਖਰਾਬ ਮਾਈਕ੍ਰੋਵੇਵ ਜਾਂ ਫਿਰ ਗੰਦੇ ਓਵਨ ਦੇ ਵਿੱਚ ਭੋਜਨ ਗਰਮ ਕਰਨਾ ਤੁਹਾਡੀ ਸਿਹਤ ਲਈ ਨੁਕਸਾਨਦਾਇਕ ਹੋ ਸਕਦਾ ਹੈ। ਹਾਲਾਂਕਿ ਕੈਂਸਰ ਹੋ ਸਕਦਾ ਹੈ ਜਾਂ ਫਿਰ ਨਹੀਂ ਹੋ ਸਕਦਾ, ਇਸ ਦੇ ਵੱਲੋਂ ਹਜੇ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਹੈ ਤੇ ਨਾ ਹੀ ਕੋਈ ਸਬੂਤ ਮਿਲਿਆ। ਭੁੱਲ ਕੇ ਵੀ ਮਾਈਕ੍ਰੋਵੇਵ ਦੇ ਵਿੱਚ ਖਾਣਾ ਗਰਮ ਕਰਨ ਦੀ ਇਹ ਗਲਤੀ ਤੁਸੀਂ ਨਾ ਕਰ ਬੈਠਿਓ, ਕਿਉਂਕਿ ਮਾਈਕ੍ਰੋਵੇਵ ਦੇ ਵਿੱਚ ਖਾਣਾ ਗਰਮ ਕਰਨਾ ਤੁਸੀਂ ਆਪਣੀ ਇੱਕ ਗੰਭੀਰ ਬਿਮਾਰੀ ਨੂੰ ਸੱਦਾ ਦੇ ਰਹੇ ਹੋ। ਕੈਂਸਰ ਵਰਗੀ ਨਾਮੁਰਾਦ ਬਿਮਾਰੀ ਜੋ ਕਿ ਅੱਜ ਦੇ ਸਮੇਂ ਦੇ ਵਿੱਚ ਬੇਹੱਦ ਹੀ ਖਤਰਨਾਕ ਪਾਈ ਜਾਂਦੀ ਹੈ। ਤਾਂ ਮਾਈਕ੍ਰੋਵੇਵ ਦੇ ਵਿੱਚ ਖਾਣਾ ਕਿਉਂ ਨਹੀਂ ਗਰਮ ਕਰਨਾ ਚਾਹੀਦਾ, ਪੂਰੀ ਗੱਲਬਾਤ ਕੀ ਹੈਗੀ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ, ਧਿਆਨ ਨਾਲ ਜ਼ਰੂਰ ਸੁਣਿਓ। ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਲੋਕ ਮੰਨਦੇ ਨੇ ਕਿ ਮਾਈਕ੍ਰੋਵੇਵ ਦੇ ਵਿੱਚ ਪਕਾਇਆ ਭੋਜਨ ਨੁਕਸਾਨਦਾਇਕ ਹੁੰਦਾ ਹੈ। ਮਾਈਕ੍ਰੋਵੇਵ ਤੋਂ ਨਿਕਲਣ ਵਾਲਾ ਰੇਡੀਏਸ਼ਨ ਭੋਜਨ ਨੂੰ ਜੋ ਕਿ ਰੇਡੀਓ ਐਕਟਿਵ ਬਣਾ ਸਕਦਾ ਹੈ ਅਤੇ ਕੈਂਸਰ ਵਰਗੀ ਗੰਭੀਰ ਬਿਮਾਰੀ ਦਾ ਕਾਰਨ ਬਣ ਸਕਦਾ ਹੈ। ਵਿਸ਼ਵ ਸਿਹਤ ਸੰਗਠਨ ਅਤੇ ਕੈਂਸਰ ਖੋਜ ਸੰਸਥਾ ਦੇ ਅਨੁਸਾਰ ਇਸ ਗੱਲ ਦਾ ਕੋਈ ਸਬੂਤ ਨਹੀਂ ਹੈ ਕਿ ਮਾਈਕ੍ਰੋਵੇਵ ਦੇ ਵਿੱਚ ਖਾਣਾ ਗਰਮ ਕਰਨ ਦੇ ਨਾਲ ਕੈਂਸਰ ਹੁੰਦਾ ਹੈ। ਮਾਈਕ੍ਰੋਵੇਵ ਦੇ ਦੁਆਰਾ ਨਿਕਲਣ ਵਾਲਾ ਰੇਡੀਏਸ਼ਨ ਸਿਰਫ ਭੋਜਨ ਗਰਮ ਕਰਨ ਦੇ ਲਈ ਹੁੰਦਾ ਹੈ ਅਤੇ ਭੋਜਨ ਰੇਡੀਓ ਐਕਟਿਵ ਨਹੀਂ ਬਣਾਉਂਦਾ। ਹਾਲਾਂਕਿ ਕੁਝ ਗਲਤੀਆਂ ਘਾਤਕ ਹੋ ਸਕਦੀਆਂ ਨੇ। ਤਾਂ ਮਾਈਕ੍ਰੋਵੇਵ ਦੇ ਵਿੱਚ ਹਮੇਸ਼ਾ ਮਾਈਕ੍ਰੋਵੇਵ ਸੇਫ ਕੰਟੇਨਰਾਂ ਦੀ ਵਰਤੋਂ ਕਰੋ। ਗਲਤ ਕੰਟੇਨਰ, ਜਿਵੇਂ ਕਿ ਕੁਝ ਪਲਾਸਟਿਕ ਕੰਟੇਨਰ, ਗਰਮ ਕਰਨ ਦੇ ਉੱਤੇ ਜੋ ਕਿ ਨੁਕਸਾਨਦਾਇਕ ਰਸਾਇਣਿਕ ਛੱਡ ਸਕਦੇ ਨੇ। ਕਦੇ ਵੀ ਐਲੂਮੀਨੀਅਮ ਫੋਇਲ ਜਾਂ ਫਿਰ ਧਾਤ ਦੇ ਕੰਟੇਨਰਾਂ ਨੂੰ ਮਾਈਕ੍ਰੋਵੇਵ ਦੇ ਵਿੱਚ ਨਾ ਪਾਓ। ਪਲਾਸਟਿਕ ਦੇ ਭਾਂਡਿਆਂ ਦੇ ਵਿੱਚ ਭੋਜਨ ਗਰਮ ਕਰਨਾ ਗਰਭਵਤੀ ਔਰਤਾਂ ਦੇ ਲਈ ਖਾਸ ਤੌਰ ਦੇ ਉੱਤੇ ਨੁਕਸਾਨਦਾਇਕ ਹੋ ਸਕਦਾ ਹੈ। ਰਸਾਇਣ ਭੋਜਨ ਦੇ ਵਿੱਚ ਲੀਕ ਹੋ ਸਕਦੇ ਨੇ, ਸਿਹਤ ਦੇ ਉੱਤੇ ਮਾੜੇ ਪ੍ਰਭਾਵ ਪਾ ਸਕਦੇ ਨੇ। ਇਸ ਦੇ ਲਈ ਕੱਚ ਜਾਂ ਫਿਰ ਸਿਰੇਮਿਕ ਡੱਬੇ ਵਧੇਰੇ ਸੁਰੱਖਿਅਤ ਹੋ ਸਕਦੇ ਨੇ। ਤਾਂ ਬਹੁਤ ਸਾਰੇ ਲੋਕ ਸੋਚਦੇ ਨੇ ਕਿ ਮਾਈਕ੍ਰੋਵੇਵ ਦੇ ਵਿੱਚ ਓਵਨ ਕਰਨ ਦੇ ਨਾਲ ਪੌਸ਼ਟਿਕ ਤੱਤ ਨਸ਼ਟ ਹੋ ਜਾਂਦੇ ਨੇ। ਮਾਹਿਰਾਂ ਦਾ ਇਹ ਵੀ ਕਹਿਣਾ ਹੈਗਾ ਕਿ ਪੌਸ਼ਟਿਕ ਤੱਤਾਂ ਦਾ ਨੁਕਸਾਨ ਨਾਰਮਲ ਉਬਾਲਣ ਜਾਂ ਫਿਰ ਚੁੱਲ੍ਹੇ ਦੇ ਉੱਤੇ ਖਾਣਾ ਪਕਾਉਣ ਵਾਂਗ ਹੀ ਹੁੰਦਾ ਹੈ, ਪਰ ਸਹੀ ਸਮੇਂ ਦੇ ਉੱਤੇ ਤਾਪਮਾਨ ਦੇ ਲਈ ਭੋਜਨ ਗਰਮ ਕਰਨ ਦੇ ਨਾਲ ਪੌਸ਼ਟਿਕ ਤੱਤ ਸੁਰੱਖਿਅਤ ਰਹਿੰਦੇ ਨੇ। ਮਾਈਕ੍ਰੋਵੇਵ ਦੇ ਵਿੱਚ ਖਾਣਾ ਗਰਮ ਕਰਨਾ ਨੁਕਸਾਨਦਾਇਕ ਹੋ ਸਕਦਾ ਹੈ। ਇਹ ਨਾ ਸਿਰਫ ਸਵਾਦ ਨੂੰ ਵਿਗਾੜ ਸਕਦਾ ਹੈ, ਸਗੋਂ ਬਲਕਿ ਡੱਬੇ ਜਾਂ ਫਿਰ ਓਵਨ ਨੂੰ ਵੀ ਨੁਕਸਾਨ ਪਹੁੰਚਾ ਸਕਦਾ ਹੈ। ਇਸ ਦੇ ਲਈ ਭੋਜਨ ਨੂੰ ਦੁਬਾਰਾ ਗਰਮ, ਜੋ ਕਿ ਗਰਮ ਕਰਦੇ ਸਮੇਂ ਸਾਵਧਾਨੀ ਵਰਤਣੀ ਬੇਹੱਦ ਜ਼ਰੂਰੀ ਹੈ। ਭੋਜਨ ਗਰਮ ਕਰਨ ਵੇਲੇ ਢੱਕਣ ਨੂੰ ਪੂਰੀ ਤਰ੍ਹਾਂ ਬੰਦ ਨਾ ਕਰੋ। ਇਸ ਨੂੰ ਥੋੜ੍ਹਾ ਜਿਹਾ ਖੁੱਲ੍ਹਾ ਛੱਡਣ ਦੇ ਨਾਲ ਭਾਫ ਬਾਹਰ ਨਿਕਲਦੀ ਹੈ ਅਤੇ ਡੱਬੇ ਨੂੰ ਫਟਣ ਜਾਂ ਫਿਰ ਓਵਰਫਲੋ ਹੋਣ ਤੋਂ ਰੋਕਦੀ ਹੈ। ਆਪਣੇ ਓਵਨ ਨੂੰ ਨਿਯਮਿਤ ਤੌਰ ਦੇ ਉੱਤੇ ਸਾਫ਼ ਕਰਨਾ ਅਤੇ ਸਮੇਂ-ਸਮੇਂ ਦੇ ਉੱਤੇ ਇਸ ਦੀ ਜਾਂਚ ਕਰਵਾਉਣਾ ਬੇਹੱਦ ਮਹੱਤਵਪੂਰਨ ਹੈ। ਖਰਾਬ ਮਾਈਕ੍ਰੋਵੇਵ ਜਾਂ ਫਿਰ ਗੰਦੇ ਓਵਨ ਦੇ ਵਿੱਚ ਭੋਜਨ ਗਰਮ ਕਰਨਾ ਤੁਹਾਡੀ ਸਿਹਤ ਲਈ ਨੁਕਸਾਨਦਾਇਕ ਹੋ ਸਕਦਾ ਹੈ। ਹਾਲਾਂਕਿ ਕੈਂਸਰ ਹੋ ਸਕਦਾ ਹੈ ਜਾਂ ਫਿਰ ਨਹੀਂ ਹੋ ਸਕਦਾ, ਇਸ ਦੇ ਵੱਲੋਂ ਹਜੇ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਹੈ ਤੇ ਨਾ ਹੀ ਕੋਈ ਸਬੂਤ ਮਿਲਿਆ।